ਕਸ਼ਮੀਰ ਦੇ ਤਣਾਅ ਕਰਕੇ ਪੰਜਾਬ ਦੇ ਬਾਰਡਰ ਉੱਤੇ ਵਸਦੇ ਲੋਕਾਂ ਦੀਆਂ ਮੁਸ਼ਕਲਾਂ ਲਗਾਤਾਰ ਜਾਰੀ ਨੇ... ਭਾਰਤ-ਪਾਕਿਸਤਾਨ ਬਾਰਡਰ ਉੱਤੇ ਦਸ ਕਿਲੋਮੀਟਰ ਦੇ ਦਾਇਰੇ ਵਾਲੇ ਪਿੰਡਾਂ ਦੇ ਲੋਕਾਂ ਨੂੰ ਆਪਣੇ ਘਰ-ਬਾਰ ਛੱਡ ਕੇ ਸੁਰੱਖਿਅਤ ਜਗ੍ਹਾ ਤੇ ਅਤੇ ਰਾਹਤ ਕੈਂਪਾਂ 'ਚ ਆਉਣ ਦੇ ਹੁਕਮ ਦਿੱਤੇ ਗਏ ਸਨ... ਬਹੁਤ ਸਾਰੇ ਲੋਕਾਂ ਨੇ ਆਪਣੇ ਘਰ-ਬਾਰ ਛੱਡਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਫਿਰ ਵੀ ਇਹਨਾਂ ਲੋਕਾਂ ਨੂੰ ਕੋਈ ਰਾਹਤ ਮਹਿਸੂਸ ਨਹੀਂ ਹੋ ਰਹੀ... ਝੋਨੇ ਦੀ ਫਸਲ ਕਟਾਈ ਤੇ ਆਈ ਖੜ੍ਹੀ ਹੈ ਅਤੇ ਇਸ ਦੇ ਮੱਦੇਨਜ਼ਰ ਕਿਸਾਨਾਂ ਨੂੰ ਦੋ ਘੰਟੇ ਲਈ ਆਪਣੀ ਕਟਾਈ ਵਾਸਤੇ ਉੱਥੇ ਜਾਣ ਦੀ ਇਜਾਜ਼ਤ ਦਿੱਤੀ ਹੈ... ਇਹ ਉਹਨਾਂ ਨਾਲ ਸਰਾਸਰ ਧੱਕਾ ਹੈ... ਦੋ ਘੰਟਿਆਂ 'ਚ ਉਹ ਮਸਾਂ ਆਪਣੀ ਫਸਲ ਦਾ ਗੇੜਾ ਮਾਰ ਸਕਦੇ ਨੇ ਜਾਂ ਰਾਖੀ ਕਰ ਸਕਦੇ ਨੇ... ਇਸੇ ਤਰ੍ਹਾਂ ਹਜ਼ਾਰਾਂ ਵਿਦਿਆਰਥੀਆਂ ਨੂੰ ਪੜਾਈ ਤੋਂ ਵਾਂਝਾ ਕੀਤਾ ਗਿਆ ਹੈ... ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਫਿਰੋਜ਼ਪੁਰ ਤੇ ਫਾਜ਼ਿਲਕਾ ਇਲਾਕਿਆਂ ਦੇ ਤੇਰਾਂ ਸੌ ਤੋਂ ਵੱਧ ਸਕੂਲ ਬੰਦ ਕਰ ਦਿੱਤੇ ਗਏ ਨੇ... ਇਸ ਨਾਲ ਕਰੀਬ ਇੱਕ ਲੱਖ ਸੱਤਰ ਹਜ਼ਾਰ ਵਿਦਿਆਰਥੀਆਂ ਦੀ ਪੜ੍ਹਾਈ ਜਿਹੜੀ ਆ ਉਹ ਪ੍ਰਭਾਵਿਤ ਹੋਈ ਆ... ਜਿਵੇਂ ਮੈਂ ਅੱਗੇ ਕਿਹਾ ਸੀ ਕਿ ਪਿੰਡ ਖਾਲੀ ਕਰਾਉਣ ਦੀ ਮੁਹਿੰਮ ਬਿਲਕੁਲ ਬੇਵਜ੍ਹਾ ਲਾਗੂ ਕੀਤੀ ਗਈ ਹੈ... ਇਸ 'ਚ ਸਿਆਸਤ ਦੀ ਝਲਕ ਵੀ ਦਿਸਦੀ ਹੈ... ਜਦੋਂ ਇਹ ਪਿੰਡ ਹੀ ਖਾਲੀ ਹੋ ਗਏ ਜਾਂ ਹੋਣ ਜਾ ਰਹੇ ਨੇ, ਤਾਂ ਉੱਥੇ ਕੋਈ ਪਾਰਟੀ ਵੀ ਚੋਣ ਮੁਹਿੰਮ ਜਾਂ ਪ੍ਰਚਾਰ ਨਹੀਂ ਕਰ ਸਕਦੀ... ਇਸ ਦਾ ਸਭ ਤੋਂ ਵੱਡਾ ਨੁਕਸਾਨ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਹੈ... ਅਕਾਲੀਆਂ ਨੂੰ ਤਾਂ ਅੱਗੇ ਹੀ ਉੱਥੇ ਕੋਈ ਵੜਨ ਨਹੀਂ ਸੀ ਦਿੰਦਾ... ਮੈਂ ਇੱਕ ਵਾਰੀ ਫਿਰ ਇਹ ਮੰਗ ਕਰਨੀ ਚਾਹੁੰਦਾ ਹਾਂ ਕਿ ਇਹ ਪਿੰਡ ਖਾਲੀ ਕਰਾਉਣ ਦਾ ਹੁਕਮ ਵਾਪਸ ਲਿਆ ਜਾਏ, ਤਾਂ ਕਿ ਲੋਕ ਆਪਣੇ ਘਰਾਂ 'ਚ ਦੁਬਾਰਾ ਸੁੱਖ ਦਾ ਸਾਹ ਲੈ ਕੇ ਉੱਥੇ ਵਸ ਸਕਣ... ਬਾਰਡਰ ਤੇ ਤਣਾਅ ਜ਼ਰੂਰ ਹੈ, ਜੋ ਅੱਗੇ ਵੀ ਕਈ ਵਾਰ ਹੋਇਆ ਹੈ... ਅਸੀਂ ਇਸ ਤਣਾਅ ਦੀ ਘੜੀ 'ਚ ਮੁਲਕ ਦੇ ਨਾਲ ਖੜ੍ਹੇ ਹਾਂ, ਪਰ ਇਸ ਤਣਾਅ ਦੇ ਡਰ ਨਾਲ ਅੱਗੇ ਹੀ ਬਾਰਡਰ ਤੇ ਰਹਿੰਦੇ ਪਰੇਸ਼ਾਨ ਹੋਏ ਲੋਕਾਂ ਨੂੰ ਹੋਰ ਪਰੇਸ਼ਾਨ ਬਿਲਕੁਲ ਨਹੀਂ ਕੀਤਾ ਜਾਣਾ ਚਾਹੀਦਾ... ਬਾਕੀ ਪਾਰਟੀਆਂ ਨੂੰ ਵੀ ਸਾਡੇ ਨਾਲ ਰਲ ਕੇ ਬਾਰਡਰ ਦੇ ਇਲਾਕਿਆਂ ਦਾ ਦਰਦ ਸਮਝ ਕੇ ਇਸ ਚੀਜ਼ ਦੀ ਮੰਗ ਕਰਨੀ ਚਾਹੀਦੀ ਹੈ।